Pooja Sangha ਨਾਲ ਕੋਈ ਰਿਲੇਸ਼ਨ ਨਹੀਂ ਰਿਹਾ। ਮੈਂ ਹੁਣ ਤੁਹਾਨੂੰ ਵੀਡੀਓ ਪਾ ਕੇ
ਕਹਿ ਰਹੇ ਇਹਦੀ ਹੁਣ ਚੌਥੇ ਦੀ ਤਿਆਰੀ ਹੈ, ਚੌਥਾ ਵਿਆਹ, ਇਹ ਮੈਨੂੰ ਹੀ ਪਤਾ, ਠੀਕ ਹੈ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਸੋ ਮੈਂ ਖੁਸ਼ ਹਾਂ ਅੱਜ ਥੋੜੀ।
ਬੜਾ ਸਮਝਾਇਆ ਪ੍ਰਵਾਸੀਆ ਵੀਰੋ, ਬੜਾ ਸਮਝਾਇਆ ਤੁਸੀਂ ਨੂੰ।
ਵੀ ਉਹ ਮਿਸਬਿਹੇਵ ਕਰ ਰਿਹਾ ਤੇ ਮੈਨੂੰ ਕਹਿ ਰਿਹਾ ਕਿ ਹੈ ਨਾ ਤੂੰ ਇੱਥੋਂ ਚਲੀ ਜਾ ਨਾ ਛੱਡ ਕੇ।
ਤੇਰੀ ਮਾਂ ਦੀ ਲੰਨ ਤੇਰੀ ਦੀ ਤੁਸੀਂ ਗੰਦ ਪਾ ਰੱਖਿਆ। ਓਏ ਨਹੀਂ, ਕੁਛ ਨਹੀਂ ਹੁੰਦਾ। ਮੈਂ ਕਹਿੰਦਾ ਤੁਹਾਡੀ ਮਾਂ ਚੋਦ ਮੈਂ ਮੇਰੀ ਗੱਲ ਤੈਨੂੰ ਤੁਹਾਡੀ ਭੈਣ ਦਾ।
ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਤੇ ਅੱਜ ਦੀ ਵੀਡੀਓ 'ਚ ਦਿਆਂਗੇ ਬੁੱਲੇ ਜੱਟ ਵਾਂਗੂ ਤਿੱਖੀ ਤਲਵਾਰ। ਤੇ ਅੱਜ ਦੀ ਵੀਡੀਓ 'ਚ ਇਹਨਾਂ ਚਵਲਾਂ ਦੇ ਬਾਰੇ ਗੱਲਬਾਤ ਕਰ ਲੈਣੇ ਤੇ ਇਹਨਾਂ ਨੂੰ ਦਿਆਂਗੇ ਖੱਟਾ ਮਿੱਠਾ ਤੇ ਕੋਲਾ ਲੋਲਾ ਚੋਲਾ ਲੋੜਾ।
ਹਾਂਜੀ ਗਾਇਜ਼, ਤੇ ਮੈਨੂੰ ਸੁਣਨ ਚ ਆ ਰਿਹਾ ਕਿ ਕਹਿ ਰਿਹਾ ਰਿਲੇਸ਼ਨ, ਮੈਂ ਵਿਆਹ ਕੇ ਆਈ ਹਾਂ, ਮੈਂ ਬਿਨਾਂ ਵਿਆਹ ਤੋਂ ਤਾਂ ਨਹੀਂ ਗਈ ਹੈ।
ਪਹਿਲੀ ਇਹੋ ਜਿਹੀ ਚਵਲ ਜਨਾਨੀ ਹੈ ਜਿਹਨੇ ਵਿਆਹ ਦਾ ਵੀ ਜਲੂਸ ਕੱਢ ਕੇ ਰੱਖਤਾ। ਉਹ ਹਰਾਮ ਦੀ ਦਗੜ ਦਲੀਆ, ਇੱਕ ਕੋਲ ਰੁਕ ਜਾ, ਇੱਕ ਮਾੜਾ ਹੋ ਸਕਦਾ, ਦੋ ਮਾੜੇ ਹੋ ਸਕਦੇ ਨੇ, ਤਿੰਨ ਤਿੰਨ ਮਾੜੇ ਹੋਣ ਨਾ ਇੰਡੀਆ ਤੇ ਜੋਨੀ ਸਿੰਸੀ ਲੈ ਕੇ ਆਣਾ ਪਏਗਾ, ਉਹੀ ਇਸ ਨੂੰ ਟੱਕਰ ਦੇ ਸਕਦਾ, ਨਹੀਂ ਤੇ ਹੋਰ ਕੋਈ।
ਨਾ। ਤੇ ਬਾਕੀ ਰਹੀ ਗੱਲ ਜਿਹੜੇ ਆ ਕਹਿ ਰਹੇ ਇਹਦੀ ਹੁਣ ਚੌਥੇ ਦੀ ਤਿਆਰੀ ਹੈ, ਚੌਥਾ ਵਿਆਹ, ਇਹ ਮੈਨੂੰ ਹੀ ਪਤਾ, ਠੀਕ ਹੈ, ਜੋ
ਲੋਕਾਂ ਨੇ ਤੇ ਕਹਿਣਾ ਹੀ ਹੈ, ਇਹਨੇ ਫੋਨ ਭਰਾਉਂਦੇ ਹੀ ਰਹਿਣਾ ਹੈ, ਕਿਉਂਕਿ ਮਿੱਤਰੋ ਲੋਕਾਂ ਨੂੰ ਕਹਿਣ ਦਾ ਮੌਕਾ ਹੀ ਨਾ ਦਿਓ। ਚੌਥੇ ਵਿਆਹ ਦੀ ਪਹਿਲਾਂ ਹੀ ਤਿਆਰੀ ਕਰ ਲਓ।
ਕਿਸੇ ਨੂੰ ਨਹੀਂ ਪਤਾ, ਕੋਈ ਮੇਰੇ ਨਾਲ ਨਹੀਂ ਰਹਿ ਰਿਹਾ ਜਿਹੜਾ ਕਿ ਹੈ ਨਾ ਬੋਲ ਕੇ ਐਵੇਂ ਕਹਿ ਦਿੰਦਾ ਹਾਂ ਵੀ ਇਹ ਮਜ਼ਾਕ ਆ ਚੌਥਾ ਵਿਆਹ।
ਨਹੀਂ ਨਹੀਂ, ਤੂੰ ਹਾਲੇ ਮਜ਼ਾਕ ਤੇ ਹੀ ਲੱਗੀ ਰਹਿ, ਮਜ਼ਾਕ ਤੇਰੇ ਬਹੁਤ ਹੀ ਛੋਟੇ ਮਜ਼ਾਕ ਨੇ। ਬਸ ਚੌਥੇ ਵਿਆਹ ਦੀ ਤਿਆਰੀ ਕਰੋ, ਇਸ ਕਰਕੇ ਮਜ਼ਾਕ ਹੀ ਮਜ਼ਾਕ ਨੇ। ਹਰਾਮ ਦੀ ਇਹ ਕੁਝ ਕੰਮ ਕਰ, ਕੁਝ ਨਾਮ ਕਰ, ਤੂੰ ਭੈਣ ਜੋ ਤਾਨੇ ਲਾਨੇ ਸਭ ਲੈ ਕੇ ਬਹਿ ਗਈ।
ਤੁਹਾਨੂੰ ਪਤਾ ਕਿਸੇ ਦੀ ਲਾਈਫ ਦਾ?
ਪੁੱਛਦੀ ਤੇ ਇਦਾਂ ਹੀ ਜਿੱਦਾਂ ਭੈਣ ਚੋ ਸਾਡੇ ਸਾਹਮਣੇ ਖੋਲ ਖੋਲ ਕੇ ਦਿੰਦੀ ਰਹੀ ਹੈ।
ਇਹ can do generation ਹੈ।
ਸਤਿ ਸ੍ਰੀ ਅਕਾਲ ਬੱਦੀ ਜੀ, ਤੁਸੀਂ ਵੀ ਇਸ ਮੋਟੀ ਦੇ ਮਜ਼ੇ ਲਓ। ਆਓ ਤੁਹਾਨੂੰ ਵੀ ਮਿਲਾਨੇ ਇਸ ਮੋਟੀ ਨਾਲ।
ਤੇ ਜੋ ਉਹਨੇ ਕਰਨਾ ਉਹ ਕਰੇ, ਜੋ ਮੈਂ ਕਰਨਾ ਮੈਂ ਕਰੂੰ, ਠੀਕ ਹੈ। ਨੋ ਵਰੀ ਮੈਨੂੰ ਹੈ ਨਹੀਂ ਇੱਦਾਂ ਦਾ।
ਭਾਵੇਂ ਇੰਡੀਆ ਤੇ ਪਾਕਿਸਤਾਨ ਦੀ ਵਾਰ ਲੱਗ ਜੇ, ਪਰ ਇਹਨੇ ਤੇ ਚੌਥਾ ਵਿਆਹ ਕਰਾ ਕੇ ਰਹਿਣਾ ਹੈ। ਇਹ ਹੋ ਚੁੱਕੀ ਹੈ ਹੁਣ ਕੰਜਰ, ਇਹ ਏਡੀ ਹਰਾਮ ਦੀ ਹੈ, ਸਾਡੇ ਮੋਤੀ ਚਾਚਾ ਨੂੰ ਵੀ ਰਵਾ ਕੇ ਰੱਖਦਾ ਇਹਨੇ। ਚੱਪਲ ਕਿੱਥੇ ਮੇਰੀ ਭੈਣ ਦੀ ਲੋੜੀ? ਚਲੋ ਇਹਦੇ ਤੇ ਦੁੱਖ ਬਹੁਤ ਹੀ ਸੁਣ ਲਏ, ਆਓ ਹੁਣ ਮੁੰਡੇ ਤੋਂ ਵੀ ਪੁੱਛ ਲਈਏ।
ਜੀ ਕਿੱਦਾਂ ਸਾਰੇ ਭਰਾ ਮੇਰੇ, ਠੀਕ ਹੀ ਹੋਵੋਗੇ ਜਿੱਦਾਂ।
ਹਾਂ ਬਈ ਅਸੀਂ ਤੇ ਠੀਕ ਆ, ਤੂੰ ਦੱਸ ਕਿੱਦਾਂ ਭੈਣ ਚੋ ਗੁੱਸੇ ਚਲਾਂਦ ਜ਼ਿਆਦਾ ਤੇ ਨਹੀਂ ਬਾਤ ਕਿੱਥੇ ਭੈਣ ਚੋ ਤਾਂ ਹੀ ਤੇ ਨਹੀਂ ਚੌਥਾ ਵਿਆਹ ਕਰਾਉਣ ਚੱਲੀ।
ਤੂੰ ਹੁਣ ਕਿੱਥੇ ਚੱਲੀ ਆ? ਲਵਾਂ ਤੇਰੀ ਭੈਣ ਦਾ ਪੁੱਦਾ।
ਮੈਂ ਤੁਹਾਨੂੰ ਸਟੋਰੀ ਪਾ ਕੇ ਦੱਸਿਆ ਸੀ ਮੇਰਾ ਭਰਾ ਮੇਰਾ ਪੂਜਾ ਸੰਘਾ ਨਾਲ ਕੋਈ ਰਿਲੇਸ਼ਨ ਨਹੀਂ ਰਿਹਾ।
ਲੋਕੀ ਆਪਣੇ ਡਿਵੋਰਸ ਲੁਕਾਉਂਦੇ ਨੇ, ਪਰ ਇਹ ਭੈਣ ਚੋ ਚਵਲ ਸ਼ਰੇਆਮ ਦਿਖਾਉਂਦੇ ਨੇ ਕਿ ਸਾਡੇ ਨਾਲ ਕੀ ਰਿਲੇਸ਼ਨ ਹੋਇਆ, ਕੀ ਕੰਡਾ ਕੱਢਿਆ, ਕੀ ਮੁੰਡ ਪਾਟੀ।
ਮਿਲ ਜਾਏਗਾ ਤਾਂ ਆਪਕੋ ਲੌਲੀਪੌਪ ਖਿਲਾਏਂਗੇ।
ਲੋਲੀ ਲੂਲੀ ਨਾਲ ਹੀ ਇਹਨਾਂ ਦਾ ਕੰਮ ਚੱਲਦਾ, ਇਹਨਾਂ ਨੂੰ ਚੂਪਾ ਲਵਾਉਣਾ ਪਏਗਾ, ਉਹ ਵੀ ਸਸਤੇ ਵਾਲਾ ਨਹੀਂ, ਟਿਕਾਊ ਚੂਪਾ।
ਪਤਾ ਹੀ ਹੈ ਭਰਾ, ਇੱਕ ਹੱਥ ਨਾਲ ਤਾੜੀ ਤਾਂ ਵੱਜਦੀ ਨਹੀਂ। ਬਾਕੀ
ਤਾੜੀਆਂ ਤੂੜੀਆਂ ਦਾ ਕੰਮ ਤੇ ਟੈਂਪੂਆਂ ਦੇ, ਆਪਣਾ ਤੇ ਕੰਮ ਹੈ ਵੱਖੀ ਪਾੜਨਾ। ਵੱਖੀ ਪਾੜੋ ਯਾਰ, ਵੱਖੀਆਂ ਪਾੜ ਕੇ ਵੀ ਤੇ ਤਾੜੀਆਂ ਵੱਜਦੀਆਂ ਨੇ ਅਲੱਗ-ਅਲੱਗ ਤਰੀਕੇ ਦੀਆਂ।
ਦੇਖਦੇ ਆਂ ਕੀ ਬਣਦਾ। ਓਕੇ ਮੇਰਾ ਭਰਾ।
ਆਹੋ, ਹੁਣ ਕੀ ਬਣਦਾ, ਸੁੱਤਾ ਲੰਨ ਵੀ ਨਹੀਂ ਖੜਦਾ। ਤੂੰ ਵੀ ਹੁਣ ਕੰਧੇ ਦੇ ਨਾਲ ਜਾ ਕੇ ਹੱਥ ਰੱਸੀ ਸ਼ੁਰੂ ਕਰ ਦੇ ਬੇਟੇ, ਹੁਣ ਤੇਰਾ ਵੀ ਪੱਤਾ ਕਟੀਚ ਲਿਆ। ਲੁੱਚੇ ਬਿੱਲੇ ਕਰਕੇ ਇਸ ਦਾ ਘਰ ਖਰਾਬ ਹੋਇਆ, ਨਹੀਂ ਤੇ ਉਸ ਦਾ ਘਰ ਤੇ ਬਹੁਤ ਹੀ ਚੰਗੇ ਤਰੀਕੇ ਨਾਲ ਚੱਲਣ ਲੱਗੇ ਸੀ। ਤਿੰਨ ਤਿੰਨ ਘਰ ਖਰਾਬ ਕੀਤੇ ਨੇ ਇਹਨੇ, ਕੀੜੇ ਪੈਣਗੇ ਉਹ ਵੀ ਪਲਾਸਟਿਕ ਦੇ।
ਲੁੱਚੇ ਬਿੱਲੇ, ਮੇਰੀ ਵੀਡੀਓਜ਼ ਨਾ ਪਾ, ਠੀਕ ਆ? ਮੇਰਾ ਘਰ ਖਰਾਬ ਹੋ ਰਿਹਾ ਸਿਰਫ ਇੱਕ ਤੇਰੇ ਕਰਕੇ।
ਨਹੀਂ ਨਹੀਂ, ਤੁਹਾਡੀ ਦੋਵਾਂ ਦੀ ਤੇ ਗਲਤੀ ਹੈ ਹੀ ਨਹੀਂ ਜੀ ਬਿਲਕੁਲ, ਤੇਰਾ ਤੇ ਪਾਵਰ ਇੰਜਨ ਹੈ। ਖਾਨ ਸਰ, ਕੀ ਕਹਿਣਾ ਚਾਹੋਗੇ?
पावर आप जानेंगे इसका बारह हज़ार हॉर्स पावर, बारह हज़ार एचपी का ये दुनिया का सबसे पावरफुल इंजन है। इससे पावरफुल इंजन अभी वर्तमान में कोई टक्कर का इसका नहीं है।
ਸਿੱਧੀ ਗੱਲ ਆ, ਮੇਰੀ ਵੀਡੀਓਜ਼ ਹੁਣ ਕੋਈ ਵੀ ਅਪਲੋਡ ਹੋਗੀ ਨਾ, ਦੇਖ ਲਈ ਫਿਰ ਮੈਂ ਤੇਰਾ ਕੀ ਹਾਲ ਕਰਦੀ, ਠੀਕ ਆ? ਲਾਸਟ ਵਾਰ ਨਾ ਮੇਰੀ
ਨਾਲੇ ਚੋਲ ਜਨਾਨੀ ਦਾ ਅੱਖ ਦਾ ਸਟਾਈਲ ਦੇਖੋ, ਜਿੱਦਾਂ ਵੈਨ ਚੋਂ ਅੱਖ ਦੇ ਨਾਲ ਹੀ ਗੋਲੀ ਮਾਰ ਦੇਗੀ। ਵਾਹ!
ਵੀਡੀਓਜ਼ ਕੋਈ ਵੀ ਪੋਸਟ ਨਾ ਹੋ ਜੇ, ਹਟ ਜਾ।
ਹੁਣ ਦੇਖੋ ਇਹਦੀ ਐਕਟਿੰਗ ਹੈ। ਉਦੋਂ ਤੇ ਭੈਣ ਜੀ ਬੜੀ ਭੀਖ ਮੰਗਦੇ ਸਨ ਹੱਥ ਅੱਡ ਅੱਡ ਕੇ, ਸਾਨੂੰ ਲੋਕੋ ਸਾਡਾ ਲੈਂਟਰ ਡਿੱਗ ਗਿਆ, ਸਾਨੂੰ ਭੀਖ ਦੇ ਦਿਓ ਭੀਖ। ਜਦੋਂ ਲੋਕੀ ਤੁਹਾਡੇ ਉੱਤੇ ਕੇਸ ਕਰਨਗੇ ਕਿ ਸਾਡਾ ਪੈਸਾ ਖਾ ਗਈ ਇਹ ਮੋਟੀ ਖੋਤੀ ਜੇ ਆ, ਫਿਰ ਤੇਰਾ ਕੀ ਬਣੇਗਾ ਤੂੰ?
ਸ਼ੁਕਰ ਕਰ ਤੇਰੀ ਬੁੰਡ ਨਹੀਂ ਮਾਰੀ।
ਜੋ ਕਿ ਤੁਹਾਡੇ ਆਪਣੇ Pooja Sangha ਹੈ ਨਾ।
ਤੂੰ Pooja Sangha ਨਹੀਂ, ਤੂੰ ਬਣਾ ਲੈ ਆਪਣੇ ਆਪ ਨੂੰ ਸ਼ਾਦੀ ਡਾਟ ਕਾਮ। ਹਰ ਚੌਥੇ ਤੀਜੇ ਮਹੀਨੇ ਵਿਆਹ ਦੇਖਣ ਨੂੰ ਮਿਲ ਜਾਏਗਾ ਤੇਰਾ।
ਤੇ ਮੈਨੂੰ ਚਲੋ ਬਾਕੀ ਤਾਂ ਜਿਹੜੇ ਬੋਲਦੇ ਬੋਲ ਹੀ ਰਹੇ ਨੇ, ਬਟ ਮੇਰਾ ਜਿਹੜਾ ਹਸਬੈਂਡ ਹੈ,
वाह, क्या एक्टिंग कर रहा है।
ਨਾ ਨਾ, ਤੇਰਾ ਹਸਬੈਂਡ, ਤੂੰ ਉਦੋਂ ਤੇ ਭੈਣ ਚੋ ਮਾਰੀ ਹੁੰਦੀ ਬੌਂਡ ਤੇ ਖੱਬੀ ਲੱਤ ਤੇ ਹੁਣ ਭੱਜੀ ਫਿਰਦੀ ਐ ਛੜਿਆਂ ਦੀ ਤਰ੍ਹਾਂ।
ਮੇਰੇ ਨਾਲ ਵੀ ਉਹ ਮਿਸਬਿਹੇਵ ਕਰ ਰਿਹਾ ਤੇ ਮੈਨੂੰ ਕਹਿ ਰਿਹਾ ਕਿ ਹੈ ਨਾ ਤੂੰ ਇੱਥੋਂ ਚਲੀ।
ਜੇਕਰ ਮਿੱਤਰੋ ਕਿਸੇ ਵੀ ਕੁੜੀ ਨੂੰ ਮੁੰਡਾ ਤੰਗ ਕਰਦਾ ਤੇ ਉਹ ਕਰਦੀ ਏ ਕੇਸ, ਤੇ ਇਹ ਹਰਾਮਜ਼ਾਦੀ ਇਹੋ ਜਿਹੇ ਕੰਮ ਕਰਦੀ, ਇਹ ਚੌਥੇ ਵਿਆਹ ਦੀ ਤਿਆਰੀ ਕਰਦੀ ਹੈ। ਹੁਣ ਮਿੱਤਰੋ ਤੁਸੀਂ ਹੀ ਦੱਸੋ ਇਹ ਕਮੈਂਟਾਂ ਦੇ ਵਿੱਚ ਇਹ ਸਹੀ ਕਰਦੀ ਹੈ ਜਾਂ ਗਲਤ ਕਰਦੀ ਹੈ। ਆਓ ਹੁਣ ਆਪਣਾ ਅਗਲੇ ਬੰਦੇ ਦੇ ਕੁੱਤੇ ਖਾਣੀ ਕਰੀਏ।
आइए देखते हैं, बैठ मजा आएगा।
ਅੱਜ ਮਿਲਾਨੇ ਤੁਹਾਨੂੰ ਇੱਕ ਮਹਾਨ ਕੁੜੀ ਦੇ ਬਾਰੇ ਜਿੰਦਾ ਨਾਮ ਹੈ SURLEEN। ਪੰਜਾਬ ਦੇ ਵਿੱਚ ਹਰ ਕਿਸੇ ਦੇ ਘਰੇ ਮਜਬੂਰੀਆਂ ਹੋਣਗੀਆਂ, ਪਰ ਮਜਬੂਰੀਆਂ ਦੇ ਵਿੱਚ ਆ ਕੇ ਕੋਈ ਕੰਮ ਕਦੇ ਨਹੀਂ ਕਰੇਗਾ ਜਿੱਦਾਂ SURLEEN ਕਰਦੀ ਹੈ। ਆਪਣੇ ਬੁੜੇ ਨੂੰ ਲਿਆ ਕੇ ਕਿ ਮੇਰਾ ਬੁੱਢਾ ਤੇ ਹੁਣ ਬਹੁਤ ਹੀ ਜ਼ਿਆਦਾ ਬਿਮਾਰ ਹੈ, ਇਸ ਕਰਕੇ ਮੈਂ ਇਹਨਾਂ ਕੰਮਾਂ ਤੇ ਉਤਰ ਚੁੱਕੀ ਹਾਂ।
ਤੈਨੂੰ ਗਿੱਲੇ ਗਿੱਲੇ ਚੂਪੇ ਪਸੰਦ ਆ ਜਾਂ ਸੁੱਕੇ ਸੁੱਕੇ?
ਖੁਦਾ ਕਟਵਾਉਣ ਦਾ ਇਸਦਾ ਬਹੁਤ ਹੀ ਪੁਰਾਣਾ ਸਿਲਸਿਲਾ ਹੈ, ਜਿਹਨੂੰ ਇਹ ਸਦੀਆਂ ਤੋਂ ਲੈ ਕੇ ਆਉਣ ਲੱਗੀ ਹੈ ਕਿ ਆਪਣੇ ਡੈਡੀ ਨੂੰ ਸਾਹਮਣੇ ਕਰ ਦਿੰਦੀ ਹੈ, ਜਿਸ ਕਰਕੇ ਲੋਕੀ ਸਮਝਦੇ ਨੇ ਇਹਦੇ ਘਰੇ ਜ਼ਿਆਦਾ ਹੀ ਮਜਬੂਰੀਆਂ ਨੇ। ਕੰਮ ਮਜਬੂਰੀਆਂ ਦਾ, ਪਰ ਕੋਸਾ ਕਟਵਾ ਕਟਵਾ ਦੇ ਕਾਲਾ ਹੋਰ ਕਰਾ ਲਿਆ। ਹੁਣ ਇਹਦੇ ਤੇ ਵੀ ਫੇਵਰ ਲਵਲੀ ਵੀ ਅਸਰ ਨਹੀਂ ਕਰ ਸਕਦੀ। ਨਾਲੇ ਚੂਪੇ ਕਿਹੜੇ ਪਸੰਦ ਨੇ?
ਤੈਨੂੰ ਗਿੱਲੇ ਗਿੱਲੇ ਚੂਪੇ ਪਸੰਦ ਆ ਜਾਂ ਸੁੱਕੇ ਸੁੱਕੇ?
ਲੋ, ਚੂਪਿਆਂ ਦੀ ਵੀ ਵੈਰਾਈਟੀ ਆ ਚੁੱਕੀ ਆ। ਹੁਣ ਕਿੱਦਾਂ ਦੇ ਚੂਪੇ ਚਾਹੀਦੇ ਨੇ? ਇਸ ਦੀ ਦੁਕਾਨ ਤੇ ਸਾਰੇ ਚੂਪੇ ਮਿਲ ਜਾਣਗੇ। ਖੱਟਾ ਚੂਪਾ, ਮਿੱਠਾ ਚੂਪਾ, ਚੂਪਾ ਆ ਚੂਪਾ
संस्कार उम्र से बड़े हैं इसके।
Hello everyone, I hope ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ। ਫਰੈਸ਼ੀ ਕੈਨੇਡੀਅਨ ਮੇਰੇ ਬਾਰੇ ਬੜੇ ਦਿਨਾਂ ਤੋਂ ਬਕਵਾਸ ਕਰ ਰਿਹਾ ਤੇ ਮੈਂ ਸੋਚਿਆ
ਜਿਹੜਾ ਬੰਦਾ ਸੱਚੀਆਂ ਗੱਲਾਂ ਕਰੇਗਾ, ਉਹ ਲੱਗਣਗੀਆਂ ਇਹਨਾਂ ਨੂੰ ਕੌੜੀਆਂ, ਕਿਉਂਕਿ ਇਹਨੇ ਪੈਣ ਦੀਆਂ ਲੋੜੀਆਂ। ਜੇਕਰ ਪੈਣ ਦੀ ਲੋੜੀ, ਫਰੈਸ਼ ਕੈਨੇਡੀਅਨ ਨੇ ਪੈਸੇ ਖਾਦੇ ਨੇ ਪਰ ਦਿੱਤੇ ਵੀ ਨੇ, ਕਿਉਂਕਿ ਤੂੰ ਕੂਸਾ ਮਰਾਣ ਤੇ ਬਿਜ਼ੀ ਹੋਈ ਪਈ ਸੀ, ਇਸ ਕਰਕੇ ਤੈਨੂੰ ਪਤਾ ਨਹੀਂ ਲੱਗਿਆ। ਤਾਂ ਹੀ ਪੁਰਾਣੀਆਂ ਕਲਿੱਪਾਂ ਕੱਢ ਕੇ ਪਿਓ ਦੀਆਂ ਫਿਰ ਲਾਉਣੀ ਹੈ, ਫਿਰ ਦਿਖਾਵਾ ਕਰਨ ਤੇ ਖੱਟਾ ਮਿੱਠਾ ਤੇ ਕੋੜਾ ਲੰਨ ਪਵਾਉਣੀ ਹੈ।
ਪ੍ਰਮੋਸ਼ਨ ਦੇ ਉੱਤੇ ਮੈਂ ਘੱਟੋ ਘੱਟ ਡੇਢ ਲੱਖ ਰੁਪਇਆ ਲਿਆ ਸੀਗਾ। ਸਾਰੇ ਗਾਣਿਆਂ ਦਾ ਮਿਊਜ਼ਿਕ ਘੱਟੋ ਘੱਟ ਡੇਢ ਲੱਖ ਦਾ ਸੀ, ਡੇਢ ਡੇਢ ਲੱਖ।
ਜੇਕਰ ਤੈਨੂੰ ਆਪਣੀ ਵੀਡੀਓ ਤੇ ਡੇਢ ਡੇਢ ਲੱਖ ਰੁਪਏ ਲਾਏ ਨੇ ਤੇ ਪਰ ਉਸ ਨੂੰ ਕਿਸ਼ਤਾਂ ਦੇ ਵਿੱਚ ਪੂਰਾ ਵੀ ਕੀਤਾ ਹੈ।
ਫੁੱਦੀ ਮਰਵਾਈ ਹਾਫਜ਼ ਕੋਲੋਂ।
ਜਾਂ ਫਿਰ ਗਾਣੇ ਚਲਵਾ ਲਓ ਜਾਂ ਫਿਰ ਕੂਸਾ ਮਰਵਾ ਲਓ, ਇੱਕ ਹੀ ਕੰਮ ਹੋ ਸਕਦਾ ਹੈ।
ਤੈਨੂੰ ਦੱਸਣਾ ਚਾਹਨੀ ਹਾਂ ਕਿ ਮੈਨੂੰ ਚਾਰ ਸੌ ਸਤਵੰਜਾ ਡਾਲਰ ਸਾਰਾ ਰੈਵਨਿਊ ਆਇਆ ਆਲ ਓਵਰ ਸਾਰੇ ਗਾਣਿਆਂ ਤੋਂ, ਠੀਕ ਹੈ।
ਪੈਸਾ ਚਾਹੇ ਕਿੰਨਾ ਮਰਜ਼ੀ ਕਮਾ ਲਓ, ਪਰ ਇੱਜ਼ਤਾਂ ਨਹੀਂ ਮੁੜਦੀਆਂ। ਜੇਕਰ ਤੈਨੂੰ ਚਾਰ ਸੌ ਸਤਵੰਜਾ ਡਾਲਰ ਹੀ ਮਿਲੇ ਸਨ, ਪਰ ਤੇਰੇ ਨੂੰ ਇੱਜ਼ਤ ਤੇ ਮਿਲ ਹੀ ਰਹੀ ਸੀ। ਹੈਸ਼ਟੈਗ ਗਿੱਲਾ ਚੁੱਪਾ।
ਤੁਹਾਨੂੰ ਗਿੱਲੇ ਗਿੱਲੇ ਚੂਪੇ ਪਸੰਦ ਆ ਜਾਂ ਅ, ਸੁੱਕੇ ਸੁੱਕੇ?
ਦੇ ਵਿੱਚ ਅੱਜ ਤੋਂ ਪੰਜ ਸਾਲ ਪਹਿਲਾਂ ਆ ਕੇ ਠੱਗੀਆਂ ਮਾਰੀਆਂ, ਚੋਰੀਆਂ, ਫਰਾਡ, ਬਲੈਕ ਮਨੀ।
ਜਿਹੜੇ ਬੰਦੇ ਨੇ ਪੰਜ ਸਾਲ ਪਹਿਲਾਂ ਗਲਤੀਆਂ ਕੀਤੀਆਂ, ਪਰ ਉਸਨੇ ਮੰਨੀਆਂ ਕਿ ਮੈਂ ਗਲਤੀਆਂ ਕੀਤੀਆਂ ਸਨ ਤੇ ਉਸ ਦਾ ਪੈਸਾ ਵੀ ਭਰਨ ਲੱਗੀਆਂ। ਪਰ ਤੇਰੀ ਤਰ੍ਹਾਂ ਉਸ ਬੰਦੇ ਨੇ ਇਹ ਤੇ ਨਹੀਂ ਕੀਤਾ ਕਿ ਮੈਂ ਅੱਜ ਕੂਸਾ ਕਟਵਾਉਣ ਲੱਗਿਆ, ਮੇਰਾ ਬਾਪੂ ਬਿਮਾਰ ਹੈ। ਪਰ ਤੇਰੀ ਤਰ੍ਹਾਂ ਕਿਸ ਨੇ ਕਰਨਾ ਵੀ ਨਹੀਂਗਾ, ਕਿਉਂਕਿ ਤੂੰ ਹੈ ਕੰਜਰ।
कंजर के नाम से जानते हैं।
ਫੁੱਦੂਆ, ਚੂਤੀਆ, ਲੌੜਿਆ, ਦੂਜਿਆਂ ਨੂੰ ਤਾਂ ਹਰਾਸ ਕਰਦਾ ਰਹਿੰਦਾ।
ਜਿਹੜਾ ਵੀ ਬੰਦਾ SURLEEN ਦੇ ਬਾਰੇ ਬੋਲੇਗਾ, ਇਹ ਆਉਂਦੀਆਂ ਪੁਰਾਣੀਆਂ ਕਲਿੱਪਾਂ ਵਗੈਰਾ ਕੱਢ ਕੇ ਲਿਆਏਗੀ, ਫਿਰ ਇਹ ਆਪਣਾ ਕੂਸਾ ਕਟਵਾਏਗੀ। ਵੀਡੀਓ ਦੇ ਵਿੱਚ ਆਪਣੇ ਆਪ ਨੂੰ ਵਿਖਾਉਂਦੀ ਤੇ ਇਦਾਂ ਜਿੱਦਾਂ ਸੰਸਕਾਰੀ ਕੁੜੀ ਦਾ ਅਵਾਰਡ ਵੀ ਇਹਨੇ ਜਿੱਤਿਆ ਹੋਏ, ਪਰ ਇਸ ਨੂੰ ਪਤਾ ਨਹੀਂਗਾ ਕਿ ਕੂਸੇ ਅਵਾਰਡ ਇਹਨੂੰ ਹੀ ਮਿਲਣੇ ਨੇ। ਸਾਰੇ ਲੰਨ ਇਹਨੂੰ ਹੀ ਪਾਓ ਹਾਰਾਂ ਦੇ ਨਾਲ।
ਨਾ ਇਹਦਾ ਪਿਓ ਬਿਮਾਰ ਹੀ, ਹਾਂ ਉਹ ਬਿਮਾਰ ਹੈ, ਉਹ
ਚਲੋ ਮਿੱਤਰੋ, ਇਸ ਦਾ ਡੈਡੀ ਹੁਣ ਸੀ ਬਿਮਾਰ, ਇਹ ਤਾਂ ਹੀ ਇਹੋ ਜਿਹੇ ਗੰਦੇ ਕੰਮ ਕਰਦੀ ਸੀ, ਪਰ ਹੁਣ ਤੇ ਇਹਦਾ ਡੈਡੀ ਨਹੀਂ ਰਿਹਾ, ਹੁਣ ਕਿੱਦਾਂ ਦੇ ਕੰਮ ਕਰੇਗੀ?
ਅੱਛਾ।
ਬਿਮਾਰ ਹੈ because reason is ਜਦੋਂ ਦੇ ਉਹਨਾਂ ਨੂੰ ਸ਼ੂਗਰ ਦਾ ਅਟੈਕ ਹੈ ਸੀ, ਉਦੋਂ ਤੋਂ ਨਿਊਰੋ ਦੇ ਪੇਸ਼ੈਂਟ ਵੀ, ਉਹਨਾਂ ਦੀ ਲੱਤ ਨਹੀਂ ਚੱਲਦੀ ਤੇ ਰੀੜ੍ਹ ਦੀ ਹੱਡੀ ਨਹੀਂ ਚੱਲਦੀ।
ਦੇਖੋ ਮਿੱਤਰੋ, ਇਹ ਗੰਦੇ ਕੰਮ ਕਰਕੇ ਵੀ ਆਪਣੇ ਬਾਪੂ ਦੀ ਜਾਨ ਨਹੀਂ ਬਚਾ ਪਾਈ, ਕਿਉਂਕਿ ਇਹ ਗੰਦੇ ਕੰਮਾਂ ਦੇ ਵਿੱਚ ਪਈ ਸੀ ਤੇ ਮੈਂ ਆਪਣੇ ਬਾਪੂ ਵਾਸਤੇ ਕਰਨ ਲੱਗੀ ਹਾਂ ਜੋ ਵੀ ਕਰਨ ਲੱਗੀ ਹਾਂ। ਅਗਰ ਮਿੱਤਰੋ, ਇਹ ਅਗਰ ਇੱਕ ਦੋ ਚੰਗੇ ਕੰਮ ਕਰ ਲੈਂਦੀ, ਕਿਸੇ ਦੀ ਦੁਕਾਨ ਤੇ ਲੱਗ ਜਾਂਦੀ ਬਾਹਰ ਜਾ ਕੇ, ਫਿਰ ਇਹਦਾ ਬਾਪੂ ਦੇ ਚਾਂਸਸ ਬਣ ਸਕਦੇ ਸਨ। ਰੱਬ ਵੀ ਵੇਖਦਾ ਕਿਹੜਾ ਬੰਦਾ ਕਿਹੋ ਜਿਹੀ ਮਿਹਨਤ ਕਰਨ ਲੱਗਿਆ, ਪਰ ਇਸ ਦੀ ਮਿਹਨਤ ਨਹੀਂ, ਇੱਕ ਕਲੰਕ ਪੈਦਾ ਕਰਨ ਲੱਗੀ ਸੀ, ਕਲੰਕ ਹਰਾਮ ਦੀ ਦਗੜ ਤੱਲੀ। ਤੇ ਆਦੇ ਵੀਡੀਓ ਕਹਿਣਾ, ਇਹ ਵੀਡੀਓ ਚੰਗੀ ਲੱਗੇ ਲਾਈਕ ਕਰੋ ਤੇ ਚੈਨਲ ਸਬਸਕ੍ਰਾਈਬ ਕਰੋ। ਮਿਲਦੇ ਅਗਲੀ ਵੀਡੀਓ ਦੇ ਨਾਲ।